ਉਹ ਇੱਕ ਵੱਡੀ ਜੰਗ ਲੜ ਕੇ ਕੈਂਸਰ ਦੇ ਖਿਲਾਫ ਇੱਕ ਵੱਡੀ ਜੰਗ ਲੜ ਕੇ ਫੇਰ ਆ ਕੇ ਪੰਜਾਬ ਦੇ ਲੋਕਾਂ ਦੀ ਗੱਲ ਕਰਦੀ ਆ ਫੇਰ ਆ ਕੇ ਉਹ ਪੰਜਾਬ ਦੇ ਲੋਕਾਂ ਦੇ ਵਿੱਚ ਵਿਚਰਨ ਲੱਗੀ ਆ ਸੋ ਉਸ ਔਰਤ ਨੂੰ ਇਹ ਕਹਿਣਾ ਕਿ ਇਹਦਾ ਦਿਮਾਗੀ ਇਲਾਜ ਦੀ ਜ਼ਰੂਰਤ ਆ ਦਿਮਾਗੀ ਇਲਾਜ ਦੀ ਜ਼ਰੂਰਤ ਮੈਂ ਸਮਝਦਾ ਨਵਜੋਤ ਘਰ ਸਿੱਧੂ ਨਹੀਂ ਹੋएगी ਅੱਜ ਦਿਮਾਗੀ ਇਲਾਜ ਦੀ ਜਿਹੜੀ ਜ਼ਰੂਰਤ ਆ ਉਹ ਕਾਂਗਰਸ ਪਾਰਟੀ ਨੂੰ ਆ ਪੂਰੀ ਨੂੰ ਅੱਜ ਉਹਨੇ ਪ੍ਰਧਾਨ ਨੂੰ ਆ ਅੱਜ ਉਹਨਾਂ ਦੇ ਲੀਡਰ ਆਪ ਆਪੋਜੀਸ਼ਨ ਨੂੰ ਆ ਚਲੋ ਛੱਡ ਦਿਓ ਸੈਂਟਰ ਲੀਡਰਸ਼ਿਪ ਨੂੰ ਅੱਜ ਪੰਜਾਬ ਦੇ ਜਿਹੜੇ ਲੀਡਰ ਨੇ ਪੰਜਾਬ ਕਾਂਗਰਸ ਪਾਰਟੀ ਦੇ ਪ੍ਰਧਾਨ ਰਾਜਾ ਬੜਿੰਗ ਜੀ ਉਹਦੇ ਮੂੰਹ ਨੂੰ ਜਿੰਦਰਾ ਲੱਗ ਗਿਆ ਅੱਜ ਲੀਡਰ ਆਪੀਆ ਆਪੋਜੀਸ਼ਨ ਬਾਦਵਾ ਸਾਹਿਬ ਉਹਨਾਂ ਦੇ ਮੂੰਹ ਨੂੰ ਜਿੰਦਰਾ ਲੱਗ ਗਿਆ ਅੱਜ 4-4 ਦਿਨ ਦਾ 5-5 ਦਿਨ ਦਾ ਸਮਾਂ ਲੰਘ ਗਿਆ ਅੱਜ ਤੱਕ ਨਾ ਰਾਜਾ ਬੜਿੰਗ ਜੀ ਨੇ ਇੱਕ ਸਟੇਟਮੈਂਟ ਦਿੱਤੀ ਆ ਨਾ ਮੈਂ ਸਮਝਦਾ ਪ੍ਰਤਾਪ ਸਿੰਘ ਬਾਜਬਣ ਨੇ ਦਿੱਤੀ ਆ ਇਹਨਾਂ ਇਹਨਾਂ ਵਿਅਕਤੀਆਂ ਨੂੰ ਹੁਣ ਤੱਕ ਸਟੇਟਮੈਂਟ ਕਿਉਂ ਨਹੀਂ ਦਿੱਤੀ ਆਫੀਸ਼ੀਅਲੀ ਨਾ ਇਹਨਾਂ ਦੀ ਸੈਂਟਰਲ ਲੀਡਰਸ਼ਿਪ ਨੇ ਦਿੱਤੀ ਆ ਕਿ ਸਾਡੇ ਕੋਲੇ ਪੈਸੇ ਨਹੀਂ ਆਏ ਜਾਂ ਆਏ ਨੇ ਕਿੱਥੇ ਖਰਚੋਗੇ ਇਹ ਸਾਰੀ ਗੱਲ ਦੱਸਣੀ ਚਾਹੀਦੀ ਸੀ ਕਿਉਂਕਿ ਬਹੁਤ ਸੀਰੀਅਸ ਅਲੀਗੇਸ਼ਨ ਆ